ਆ ਗਿਆ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਅੱਜ ਫੋਰਡ ਬਾਈ ਵੀਰ ਇਹਨਾਂ ਦੇ ਘਰਾਂ ਛੱਡਣ ਚੱਲੇ ਆਪਾਂ। ਤੇ ਬਾਕੀ ਹੁਣ ਮੈਂ ਕਿਹਾ ਚਲੋ ਇੱਕ ਵੀਰ ਇਹਨਾਂ ਨੇ ਮੱਥਾ ਟੇਕਣਾ ਹੁੰਦਾ ਫਿਰ, ਤਾਂ ਫਿਰ ਟਰੈਕਟਰ ਨੂੰ ਸੁੱਚਾ ਕਰਵਾ ਲਈ ਜੀਏ, ਧਵਾਉਣ ਲੱਗੇ ਤੇ ਵੀ ਟਾਇਰਾਂ ਟੂਰਾਂ ਪਰ ਪਾਣੀ ਮਰਵਾ ਦਈਏ, ਉੱਦਾਂ ਟਰੈਕਟਰ ਸਾਫ਼ ਹੀ ਪਿਆ ਤਾਂ। ਤੇ ਲੱਗੇ ਵੇ ਆ ਬਾਕੀ ਹੁਣ ਬਾਈ। ਤੇ ਪੇਂਟਰ ਕੋਲੇ ਪਹੁੰਚੇ ਤੇ ਆਪਾਂ, ਮੈਂ ਕਿਹਾ ਚਲੋ ਜਾਂਦੇ ਹੋਏ ਨਾਲੇ ਬਾਈ ਇਹਨਾਂ ਦਾ ਮੂੰਹ ਮਿੱਠਾ ਕਰਾ ਦਈਏ। ਉੱਦਣ ਬਾਈ ਲੇਟ ਹੋ ਗਏ ਤੇ ਅਸੀਂ ਮੂੰਹ ਮਿੱਠਾ ਨਹੀਂ ਕਰਾ ਹੋਇਆ, ਡੱਬਾ ਲੈ ਕੇ ਆਏ ਆ। ਮੇਰਾ ਤਾਂ ਮੂੰਹ ਮਿੱਠਾ ਕਰਾ ਦੇ ਯਾਰ ਪੰਚ।
ਕਰਾਏ ਬਈ।
ਤੇ ਬਾਕੀ ਬਾਈਆਂ ਦਾ ਬਾਈ ਉਰੇ ਗੱਡੀਆਂ ਦਾ ਕੰਮ ਆ, ਉਹ ਦੇਖ ਲਓ ਤੁਸੀਂ ਖੜੀਆਂ ਗੱਡੀਆਂ, ਉਹ ਲੱਗੇ ਹੋਏ ਬਾਈ ਕੰਮ।
ਕਰੋ ਜੀ ਮੂੰਹ ਮਿੱਠਾ।
ਵਾਹ ਜੀ ਵਾਹ ਪੰਚ ਆ ਕਾਗਜ਼।
ਹਾਂਜੀ, ਇਹਦਾ ਲਵਾਇਆ ਵੇ।
ਤੇ ਬਾਕੀ ਵੀਰੇ ਇਹਨਾਂ ਦੇ ਘਰ ਅੱਜ ਵੀਰੇ ਦਾ ਜਨਮ ਦਿਨ ਵੀ ਆਪਣੇ ਦਾ, ਛੋਟੇ ਭਰਾ ਦਾ। ਤੇ ਚੱਲੇ ਆ, ਪਹਿਲਾਂ ਤਾਂ ਬਾਈ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਹੁਣ ਚਮਕ ਗਿਆ ਇੰਨੀ ਕਸਰ ਤੇ।
ਹਾਂਜੀ ਹਾਂ, ਟਾਇਰ ਟਾਇਰ ਵੀ
ਪੰਚ ਕਹਿੰਦਾ ਮੈਂ ਵੀ ਜਾ ਕੇ ਆਉਣਾ, ਵੀ ਘੁੰਮ ਕੇ ਆਉਣਾ ਬਾਈ। ਤਾਂ ਫਿਰ ਪੰਚ ਨੂੰ ਅਸੀਂ ਛੱਡ ਨਹੀਂ ਸਕਦੇ ਜਦੋਂ ਪੰਚ ਸਾਹਿਬ ਨੇ ਕਹਿਤਾ।
ਸਾਰਾ ਹੀ ਸਾਰਾ ਹੀ
ਪੰਚ ਨੂੰ ਬਾ ਗੱਡੀ 'ਚ ਥੋੜਾ ਜਿਹਾ ਔਖਾ ਹੁੰਦਾ ਏ, ਖੁੱਲੇ ਮਾ ਕੋਈ ਚੱਕਰ ਨਹੀਂ ਹੈ।
ਅੱਜ ਫਿਰ ਆਪਣੇ ਜਾਣਾ ਟਰੈਕਟਰ ਪਰ ਆ। ਹੁਣ ਹੁਣ ਮੈਂ ਗੱਡੀ ਗੱਡੀ ਦੇ ਸਫ਼ਰ ਕਰ ਸਕਦਾ ਵੀਹ ਕੁ ਕਿਲੋਮੀਟਰ ਤੱਕ।
ਟਰੈਕਟਰ 'ਤੇ ਲੈ ਕੇ ਜਾਣਾ ਤਾਂ ਹਾਂ, ਉਧਰ ਦੇ ਬਾਈ ਇਹਨਾਂ ਦੀ ਜੀਪ ਲੈ ਕੇ ਆਉਣੀ ਆ, ਉਹਦਾ ਵੀ ਮਾੜਾ ਮੋਟਾ ਜਿਹੜਾ ਹੈਗਾ ਕਰਵਾਉਣਾ ਤਾਂ। ਤੇ ਨਾਲੇ ਥੋੜੇ ਦਿਨ ਚਲਾ ਲਾਂਗੇ ਆਪਾਂ ਵੀ।
ਜੀਪ ਦਾ ਚੋ ਪੂਰਾ ਹੋ ਜੂ ਵੀਰੇ ਆਪਣਾ।
ਹਾਂ, ਦੂਈ ਤਾਂ ਖਰਾਬ ਖੜੀ ਆ।
ਹਾਂ ਹਾਂ, ਹਲਾ ਵਾਂਡੀ ਵੀਰੇ ਵਾਲੀ ਚਲਾਈ ਜਾਂਦੇ ਤੇ
ਹੂੰ ਬਾਕੀ ਹੁਣ ਇਹਦਾ ਨੰਬਰ ਲੱਗ ਲਿਆ ਬਾਈ, ਇਹ ਹੋ ਲਿਆ ਇਹਨੇ ਰੈਡੀ।
ਹੋਰ। ਹਾਂਜੀ,
ਇਹਦੇ ਬਾਅਦ ਵਾਰੀ ਆ।
ਬਸ ਵੀਹ ਸੈਂਟਰ ਬਈ, ਥੋੜੀ ਜਿਹੀ ਵੀਹ ਸੈਂਟਰ ਰਹਿੰਦਾ, ਬਾਕੀ ਬਾਅਦ ਚ।
ਨਹੀਂ, ਉਹ ਤਾਂ ਚੱਲ ਕਰਵਾ ਲਵਾਂਗੇ, ਊਂ ਤਾਂ ਇਹ ਤਿਆਰ ਆ।
ਹਾਂਜੀ ਹਾਂ, ਹਾਂਜੀ
ਮੈਂ ਕਿਹਾ ਹੁਣ ਇਹਦੇ ਬਾਅਦ ਅੱਠ ਸੌ ਪਚਵੰਜਾ ਦੀ ਵਾਰੀ ਆ ਗਈ ਹੁਣ।
ਹਾਂਜੀ। ਫੋਰਡ ਛੱਤੀ ਸੌ ਰੈਡੀ ਹੈ ਜੀ, ਹੁਣ ਅੱਠ ਸੌ ਪਚਵੰਜਾ ਰੈਡੀ ਹੈ ਜੀ ਕਰਨਾ ਇਹ ਵੀ।
ਹੁਣ ਉਹਦਾ ਬਕਸਾ ਬੁਕਸਾ ਖੋਲਾਂਗੇ ਫਿਰ ਕਰਾਉਣੇ ਤਿਆਰ ਉਹਨੂੰ। ਕਰ ਲਾ ਵੀਰੇ, ਆਉਂਦਾ ਨਹੀਂ, ਚਲਾ ਲਾ ਚਲਾ ਲਾ ਚਲਾ ਲਾ ਯਾਰ, ਤੁਹਾਡਾ ਹੀ ਆ ਭਰਾ ਮੇਰਿਆ।
ਮੇਰੀ ਫੋਟੋ ਤੁਸੀਂ
ਕੋਈ ਨਾ, ਉੱਥੀ ਨੂੰ ਆ ਜਾਣਾ ਇਹਨੇ, ਤੂੰ ਖਾ ਉਹ ਚੱਕ ਤੂੰ। ਬਾਕੀ ਆਵਾਜ਼ ਇੱਕ ਟਰੈਕਟਰ ਦੀ। ਹਾਂ ਹਾਂ, ਗੱਬੇ ਪੈਣਾ ਗੱਬੇ, ਹਾਂ ਇੱਥੇ ਨਾ ਨਾ ਇੱਕਣਾ ਹੀ ਆ, ਛੱਲੇ ਕੱਢਦਾ।
ਵੀਰੇ ਨੇ ਪੀਆ ਵੀਰੇ ਨੇ ਪੀਆ ਪੀਆ ਵਾਲਾ ਵਾ।
ਹੈਂ ਕੋਈ ਨਾ। ਹਾਂ ਹਾਂ ਠੀਕ ਆ ਠੀਕ ਆ, ਹੱਥ ਵਾਲੀ ਉਹ ਆ।
ਠੀਕ ਹੈ ਜੀ। ਆ ਫੋਟ ਹੈ ਫੋਟ।
ਲਓ ਜੀ ਓਕੇ ਹੋ ਗਿਆ ਟਰੈਕਟਰ। ਬਾਕੀ ਹੁਣ ਪਾਲਸ਼ ਪੂਲਸ਼ ਮਰਾ ਦਈਏ, ਕੱਪੜਾ ਕੁਪੜਾ ਮਰਾ ਕੇ ਫਿਰ ਚੱਲਦੇ ਆ।
ਬਤਾਨੇ ਰਹਿਣ ਦੋ ਵੀਰ।
ਲਓ ਜੀ ਬਾਈ ਗੋਪਾਲੋਂ ਪਹੁੰਚ ਗਏ ਆ, ਲੂਲੂਆਂ ਪਿੰਡ ਟੱਪ ਚੱਲੇ ਆਪਾਂ। ਆ ਲੂਲੂਆਂ ਪਿੰਡ ਤੱਕ ਤਾਂ ਆਇਆ ਹੋਇਆ ਬਾਈ ਮੈਂ, ਇੱਧਰ ਗੋਪਾਲੋਂ ਚੱਲੇ ਅੱਜ ਵੀਰੇ ਦੇ ਪਿੰਡ। ਪੰਜ ਸਾਹਿਬ ਠੰਡ ਤਾਂ ਨੀ ਲੱਗੀ?
ਨਾ ਜੀ ਨਾ, ਅਰੇ ਦੋ ਮਿੰਟ ਹੋ ਗਏ ਅਰੇ
ਨਾ ਤੇ ਚੋਏ ਇੰਨਾ ਟਰੈਕਟਰ ਦਾ ਚੋਏ ਇੰਨਾ, ਕਹਿੰਦਾ ਜਾਣਾ। ਮੈਂ ਕਿਹਾ ਤਾਂ ਵੀ ਰਹਿਣ ਦੇ ਬਾਈ ਠੰਡ ਆ, ਕਹਿੰਦਾ ਨਹੀਂ ਜਾਣਾ। ਤੇ ਬਾਕੀ ਇੱਧਰ ਵੀ ਕਣਕਾਂ ਪੰਜ ਦੇ ਆ ਬੰਟੀ ਆਪਣੇ ਨਾਲੋਂ ਕਿੰਨਾ ਉਰੇ ਖੁੱਲਾ ਏਰੀਆ ਨਾ।
ਚੋਏ ਚੋ ਆ।
ਹਾਂ, ਖੁੱਲਾ ਏਰੀਆ।
ਮੋਟਰਾਂ ਦੇਖ ਕੇ, ਮੋਟਰਾਂ ਹੀ ਮੋਟਰਾਂ ਪਰ ਦਰਖਤ ਆ ਬਈ ਉਰੇ।
ਆਪਣੇ ਦਰਖਤ ਦੀ ਖੇਤੀ ਜ਼ਿਆਦਾ।
ਆਪਣੇ ਤਾਂ ਖੇਤ ਵੀ ਨੀ ਦਿਖਦਾ ਜ਼ਿਆਦਾ, ਉਰੇ ਪਿੰਡ ਵੀ ਦੂਰ ਆ।
ਹਾਂ, ਪਿੰਡ ਵੀ ਦੂਰ ਆ।
ਹਾਂ
ਸਾਡੇ ਚੌਵੀ ਟੱਪ ਕੇ ਤਾਂ ਦੂਆ ਪਿੰਡ ਸ਼ੁਰੂ ਹੋ ਜਾਂਦਾ।
ਪਤਾ ਹੀ ਲੱਗਦਾ ਪਿੱਛੇ ਪਿੰਡ ਰਲ ਜਾਂਦੇ।
ਪਿੱਛੇ ਪਿੱਛੇ ਪਿੰਡ ਆ ਸਾਰੇ।
ਹਾਂ
ਆ ਚੌਂਤਾ ਹੋ ਗਿਆ, ਆਪਣਾ ਪਿੰਡ ਹੋ ਗਿਆ, ਭੈਣੀ ਹੋ ਗਿਆ, ਤੁਰਤਾ ਪਰ ਵਿੱਚੇ ਵਿੱਚ ਆ।
ਭੈਣੀ ਬਾਕੀ ਸੂਰਜ ਮਾੜਾ ਜਿਹਾ ਨਿਕਲਣ ਦੀ ਕੋਸ਼ਿਸ਼ ਕਰੀ ਤੀ, ਫੇਰ ਲੁੱਕ ਗਿਆ। ਤੇ ਬਾਕੀ ਇੱਧਰ ਉਹ ਸ਼ੈਲਰ ਲੱਗੇ ਵੇ। ਚੱਲ ਅੱਠ ਸੌ ਪਚਵੰਜਾ ਦਾ ਅੱਜ ਕੰਮ ਕਰਨ ਲੱਗੇ ਆ ਬਾਈ, ਕਿੰਨੇ ਦਿਨ ਦਾ ਅੜਕਿਆ ਪਿਆ ਇਹ। ਇਹੀ ਹੁਣ ਰੜਕੀ ਜਾਂਦਾ, ਸਾਨੂੰ ਦਿਖੀ ਜਾਂਦਾ ਤਾਂ ਵੀ ਪੱਟਣੀ ਆ ਪੇਟੀ।
ਹਾਂਜੀ ਹਾਂ।
ਮਗਰਾੜ ਮਗਰੂੜ ਆਪਣਾ ਜੂ ਖੋਲ ਦੇਣਾ ਇਹਦਾ, ਮਗਰਾੜ ਕਰਵਾਉਣਾ ਇੱਕ ਸੈੱਟ, ਬਾਕੀ ਫਿਰ ਟਾਇਰ ਟੂਰ ਵੀ ਪਵਾਉਣੇ ਆ ਹੁਣ। ਹੁਣ ਇਹਦਾ ਨੰਬਰ ਲੱਗ ਗਿਆ, ਦੂਆ ਆਪਣਾ ਫੋਰਡ ਦਾ ਹੋ ਗਿਆ ਤਾਂ ਬਾਈ ਤਿਆਰ, ਤੁਹਾਨੂੰ ਪਤਾ ਹੀ ਹੈ ਨਾ। ਤੇ ਹੁਣ ਦੋ ਬੇਸਾਂ ਨਾ ਤਿੰਨ ਖੋਲ੍ਹਤੀਆਂ ਆਪਾਂ ਨੇ। ਇਹ ਬਾਈ ਆਪਾਂ ਨੇ ਸੇਲ ਵੀ ਕਰਨੀ ਜੇ ਕਿਸੇ ਨੇ ਲੈਣੀਆਂ ਹੋਈਆਂ, ਨਵੀਆਂ ਪਈਆਂ ਬੇਸਾਂ ਐਨ, ਕੋਈ ਖਰਾਬੀ ਨਹੀਂ, ਕੋਈ ਕੁਛ ਨਹੀਂ ਹੈਗਾ। ਇਹ ਆਪਾਂ ਨੇ ਲਾਉਣੀ ਆ ਬਾਰਾਂ ਇੰਚੀ ਚਾਰ, ਵੀ ਆਪਾਂ ਸਾਰੀਆਂ ਦੋ ਪੰਦਰਾਂ ਏ, ਤਿੰਨ ਬਾਰਾਂ ਆਪਣੇ ਕੋਲ। ਆਪਾਂ ਨੇ ਹੈਵੀ ਕੋਨ ਵਾਲੀਆਂ ਲਾਉਣੀਆਂ। ਇਹ ਇਹ ਵੀ ਹੈ ਤਾਂ ਹੈਵੀ ਵਾਲੀਆਂ ਹੀ ਆ ਜਿਹੜੀ ਆਪਾਂ ਲਾਈਆਂ। ਮੈਗਨੇਟ ਦਿਖਾ ਪੰਜ ਕਹੇ ਜੀ ਇਹਨਾਂ ਨੂੰ ਥੱਲੇ ਤੇ। ਇਹ ਬਾਰਾਂ ਪੰਦਰਾਂ ਏ।
ਖੁੱਲ ਗਿਆ। ਖੋਲ ਤੇ ਜੀ, ਸਪੀਕਰ ਵੀ ਖੋਲਣੇ ਆ ਜੀ, ਸਾਡਾ ਵਾਲਾ ਸਪੀਕਰ
ਕਿਹੜੇ ਸਾਰਾ ਹੁਣ ਖੁੱਲੂਗਾ ਵਾ
ਸਾਰਾ ਕੁਝ ਖੋਲਣਾ ਜੀ। ਅੱਜ ਲੰਡਾ ਕਰਕੇ ਛੱਡਣਾ ਜੀ ਇਹ।
ਕਰਤਾ ਬਸ ਕਹਿ ਕੇ ਗਿਆ।
ਬਸ ਆਹ ਹੁਣ ਥੋੜਾ ਜਿਹਾ ਰਹਿ ਗਿਆ ਕੰਮ ਜੀ ਇਹਦਾ।
ਲਾ ਪਿਆ ਸੱਤ ਸੌ ਰੁਪਏ ਮੱਥਾ ਨਾ ਖੁੱਲ ਗਿਆ। ਚਲ
ਦੇਖੋ ਜੀ,
ਚੱਲ ਕਲਾਸ ਸਟਾਪ ਲਾ ਵੜ ਤਾਂ ਤਾਂ ਉੱਥੇ ਅੱਗੇ ਤੇ ਵੜਦੇ।
ਪਲਾਸਾ ਪਿਆ ਜੀ।
ਖੋਲਤੀ ਜੀ ਤਿੰਨ ਬੇਸਾਂ, ਦੋ ਰਹਿ ਗਈਆਂ ਥੱਲੇ ਵਾਲੀਆਂ।
ਲੈ ਵੀ ਪੰਚਾ, ਇੱਥੇ ਲਗਾ ਲਾ।
ਕਹਿੰਦੇ ਟਰੈਕਟਰ ਗਾਹ ਕਰਨਾ ਪੈਣਾ ਜੀ।
ਆ ਵੀ ਤੋੜਤਾ,
ਅੱਠ ਸੌ ਪਚਵੰਜਾ ਜੀ, ਇਹ ਵੀ ਬਦਲਣਾ ਜੀ ਕਹਿ।
ਸਭ ਬਦਲ ਲੈਣਾ।
ਹਾਂਜੀ ਹਾਂ,
ਤਿਆਰ ਕਰ ਦੇਣਾ।
ਇਹ ਅੱਠ ਸੌ ਪਚਵੰਜਾ।
ਉਹ ਆ ਕੇ ਲਿਆ ਲਓ ਵਿਚਾਰੇ ਨੂੰ ਮਾੜਾ ਜਿਹਾ।
ਹਾਂਜੀ,
ਹੁਣ ਦੇਖ ਲਓ ਤੇ ਬਾਰਵਾਂ ਦੇਖਿਓ ਕਿਆ ਬਹੁਤ
ਫਿਰ ਕਿਤੇ ਬਾਅਦ ਮੈਂ ਕਹੇ ਜੀ ਹੁਣ ਦੇਖ ਲਓ ਜੀ ਡੈਕ ਲੱਗਿਆ ਹੋਇਆ ਤਾਂ ਜੀ, ਤੈਨੂੰ ਬਾਅਦ ਚ ਤਾਰ ਦੇਣਾ ਜੀ ਇਹਨੂੰ। ਬਸ ਜੀ ਬਸ,
ਆ ਲਿਫਟ ਪਾ।
ਹੱਟੀ ਕਰ ਰਹੀ ਡਰਾਵਲ। ਹੁਣ ਖੋਲਦੀ ਪੇਟੀ।
ਆ ਹਾ ਹਾ ਹਾ,
ਆ ਹਾ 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 ਹਾ, ਹੁਣ ਆਇਆ
ਹੁਣ ਆਇਆ ਆਰਾਮ। ਉਹ ਸਕਰੀਨ ਵੀ ਉੱਧਰ ਸਾਡੇ ਮੈਨੇਜਰ ਸਾਹਿਬ ਬੈਠੇ ਨੇ,
ਨਹੀਂ ਸਾਹਿਬ ਬੈਠਾ ਨਹੀਂ ਜੀ।
ਇਹ ਦੱਸਣਗੇ ਸਾਨੂੰ ਕੀ ਕਰਨਾ।
ਇਹਨਾਂ ਨੇ ਕਰਵਾਇਆ ਜੀ, ਸਾਈ ਸਾਨੂੰ ਇਹਨਾਂ ਨੇ ਦਿੱਤੀ ਹੈ ਜੀ।
ਖੋਲਣ ਦੀ।
ਹਾਂਜੀ ਹਾਂ।
ਇੱਕ ਨਟ ਟੁੱਟ ਗਿਆ
ਆ ਬਈ ਇਹਨੇ ਬਹੁਤ ਵਧੀਆ ਕੰਮ ਦਿੱਤਾ ਆਪਣਾ ਸਕਰੂ ਵਾਲੀ ਮਸ਼ੀਨ ਜੀ ਨੇ,
ਹੂੰ ਹੂੰ
ਕੰਮ ਸੋਹਣਾ ਦੇਤਾ ਇਹਨੇ ਵੀ। ਤੇ ਫਟਾਫਟ ਨਟ ਖੋਲਦੀ ਆ, ਦੂਏ ਤਰ੍ਹਾਂ ਹੀ ਤਾਂ ਆਹ ਕੰਮ ਹੋਣਾ ਤਾ ਜੀ। ਤੇ ਬਾਕੀ ਜੀ ਲਾਈਟ ਵੀ ਖੋਲ ਰਹੇ ਆ ਜੀ,
ਛੱਡਣਾ ਕੁਛ ਨਹੀਂ ਹੁਣ,
ਕੁਛ ਨਹੀਂ ਛੱਡਣਾ ਜੀ, ਖੋਲਤੇ ਆ ਜੀ ਸਾਰਾ ਕੁਛ। ਤੇ Heera ਅੱਠ ਸੌ ਪਚਵੰਜਾ
ਇਹਦਾ ਸਾਲੇ ਨਟੇ ਟੁੱਟੀ ਜਾਂਦੇ ਇਹਦੇ ਨਾਲ।
ਟੁੱਟਣ ਤੇ ਕੋਈ ਨਾ। ਇਹ ਤਾਂ ਹੁਣ ਵਿਚਾਰੀ ਜਲ ਪ੍ਰਵਾਹ ਕਰਨੀ ਆ, ਅੱਗ ਲਾਉਣੀ ਆ ਇਹਨੂੰ ਪੇਟੀ ਨੂੰ,
ਲਾਈਟ ਜੀ ਪੇਟੀ। ਅੱਛਾ ਜੀ,
ਕਰਾ ਲੈਟ ਨੂੰ ਇਹਦਾ ਚੱਲਦੀ ਆ।
ਊਂ ਨਾ ਲਵਾ ਦੀ ਅੱਗ ਭਰਾਵਾ।
ਹੂੰ
ਇਹ ਤਾਂ ਚੱਲਦੀ ਹੈ ਜੀ। ਪਲਾ- ਪਲਾਸ ਕਹਾਂ ਪਏ ਜੀ? ਉੱਪਰ ਹੀ।
ਕੀ ਆ ਬਲਾ ਚੱਕ ਕੇ
ਖ- ਖੜ ਜਾ ਵੀ, ਖੜ ਜਾ। ਹਲੋ ਜੀ, ਆਇਆ ਆਏ ਸੂਰਜ ਦੇਵਤਾ ਨਿਕਲ ਰਹੇ ਨੇ।
ਹੈਂ
ਹਾਂਜੀ
ਫੇਰ
ਹਾਂਜੀ।
ਲੈ, ਇਹ ਤਾਂ ਹੁਣ ਵਿਚਾਰੇ ਦਾ ਬਥੇਰਾ ਸਾਹ ਉਹ ਲੈ ਲਿਆ, ਲਹੂ ਪੀ ਲਿਆ। ਇਹ ਤਾਂ ਹੁਣ ਸੋਹਣਾ ਜਿਹਾ ਬਣਾ ਕੇ ਕਢਾਉਣਾ ਬਾਹਰ।
ਪਹਿਲਾਂ ਸੈਲਰ ਮਾ ਲਹੂ ਪੀਤਾ ਇਹਦਾ, ਲੈ ਖੋਲਤੇ ਖੋਲਤੇ ਨਟ।
ਬੁੜਾ ਹੋ ਗਿਆ ਇਹ।
ਬੁੜਾ ਹੋ ਗਿਆ
ਜਾਨ ਬਹੁਤ ਆ।
ਨਾ। ਬੁੜਾ ਕਿੱਥੇ ਹੁੰਦਾ? ਕਹਿੰਦਾ ਘੋੜੇ ਤੇ ਬੰਦਾ ਕਦੇ ਬੁੜਾ ਨਹੀਂ ਹੁੰਦਾ, ਘੋੜਾ ਤੇ ਬੰਦਾ ਕਦੇ ਬੁੜਾ ਨਹੀਂ ਹੁੰਦਾ।
ਹੈਂ, ਤੂੰ ਕਿੱਥੇ ਸਿੱਖ ਗਿਆ ਇਹ ਜੇ ਸਿਆਣੀਆਂ ਗੱਲਾਂ ਓਏ?
ਹੈ
ਹੈ ਬੰਤਾ, ਕਿਹੜੇ ਬੁੜਿਆਂ 'ਚ ਰਹਿੰਦਾ ਤੂੰ?
ਸਿਆਣੇ ਅੱਜ ਰਹਿਣ ਲੱਗ ਗਿਆ ਇਹ।
ਹੈ
ਕਿਹੜੀ ਮਹਿਫਲ ਜੁਆਇਨ ਕਰ ਲਈ ਤੂੰ?
ਘੋੜੇ ਵਾਲੇ ਜੇ
ਲੈ ਘੋੜਿਆਂ ਦੇ ਨਾਲ ਗੱਲਾਂ ਕਰਦੇ ਆ।
ਹਾਂ ਮਸ਼ੀਨਰੀ ਕਰੇਗਾ ਬੁੜੀ ਹੋ ਜੂਗੀ ਇਹ। ਇਹ ਨਹੀਂ ਬੁੜੇ ਬੜੇ ਹੁੰਦੇ।
ਅੱਛਾ ਜੀ,
ਵੈਗਾ ਜੀ ਹੀਰਾ ਵੀ ਉਹ ਲਾ ਕੇ ਬੜਾ ਜਵਾਨੀ ਆ ਉਹ,
ਹੀਰੇ ਦੀ ਉਮਰ, ਹੀਰਾ ਤਾਂ ਬੁੜਾ ਹੋ ਗਿਆ ਵਿਚਾਰਾ।
ਜਵਾਨੀ ਚੜੀ ਹੋਈ ਆਪਾ, ਜਵਾਨ ਅਗਲਾ। ਹਾਂ ਜਵਾਨ ਆ।
ਨਹੀਂ ਬੁੜਾ ਦੇਖ ਉਹਨੂੰ, ਢੂਹੀ ਹੱਥ ਲਾ ਕੇ ਦੇਖਿਆ।
ਪਿੱਛੇ ਹੱਥ ਲਾ ਕੇ ਦੇਖੀ ਮਾੜਾ ਜਿਹਾ, ਦਸ ਪੈਰ ਕੱਢੂ ਇੱਕ ਦੀ ਜਗ੍ਹਾ। ਹਾਂ ਉਹ ਕਹਿੰਦੇ ਨੇ ਹੁੰਦੇ ਘੋੜਾ ਤੇ ਕਦੇ ਬੰਦਾ ਬੁੱਢਾ ਨਹੀਂ ਹੁੰਦਾ, ਕਾਰਤੂਸ ਵੀ ਤਾਂ ਫੇਰ ਆਂਦਾ ਹੁੰਦਾ ਸਾਲ ਬਾਅਦ ਭੱਜਣ।
Old is gold.
Old is gold beautiful. ਸਾਡੇ ਵਾਲਾ ਵੀ ਹੁਣ ਦੇਖ ਲੈ, ਸਾਡੇ ਵਾਲਾ ਦੇਖ ਲੈ ਹੁਣ
Beautiful.
ਤੁਹਾਡੇ ਵਾਲੀ ਬੱਚੀ ਵੀ ਤਾਂ ਬੁੜੀ ਹੋਈ ਵੀ ਆ।
ਟਰੈਕਟਰ। ਨਾ ਨਾ ਉਹਦਾ ਮੈਂ ਮੁੰਨ ਮੰਨ ਕੇ ਐਨ ਬਣਾਤੀ, ਪਿੰਕੀ ਬਣਾਤੀ, ਪਿੰਕੀ ਬਣਾਤੀ ਮੋਗੇ ਵਾਲੀ।
ਨਾ ਵਿਚਾਰੀ ਰਵਾ ਕੇ ਰੱਖਤੀ।
ਉਹ ਤਾਂ ਐਨ ਵਧੀਆ ਕਰਤੀ ਮੈਂ ਗੰਜੀ ਜੀ, ਹੁਣ ਗਰਮੀਆਂ ਜੀ ਆਂਦੇ ਉਹਨੂੰ ਐਨ ਗੰਜੀ ਕਰੂੰਗਾ।
ਰਹਿਣ ਦੇ ਰਹਿਣ ਦੇ, ਪੈਸੇ ਉਹ ਲਾ ਲੂਗੇ ਚਾਰ। ਮੱਥਾ ਵੜਦਾ ਤਾਂ ਇਹਨੇ ਪਹਿਲਾਂ।
ਨਾ ਨਾ ਉਹ ਤਾਂ ਯਾਰ ਪਹਿਲਾਂ ਹੀ ਤਾਂ ਯਾਰ ਮਾੜੀ ਜੀ ਲੱਗ ਗਈ, ਹੁਣ ਕਿਆ ਪਤਾ ਹੁੰਦਾ।
ਹੋਰ ਹੂੰ ਲੈ
ਰਹਿਣ ਦੇ, ਉਸ ਤਰ੍ਹਾਂ ਦਾ ਬੱਚੀ ਮੰਨੋ ਹੋਏ ਕਰਦੀ ਆ।
ਤਾਂ ਹੀ ਨਹੀਂ ਪੁੱਛੂੰਗਾ, ਕਹਿਣਾ ਕਹਿਣਾ ਬਈ
ਤਾਏ ਨੂੰ ਜਾਂ ਤਾਏ ਨੂੰ ਪੁੱਛ ਗਿਆ ਉਹਨੂੰ, ਉਹਨੂੰ ਪੁੱਛ
ਉਸ ਤਰ੍ਹਾਂ ਨਹੀਂ, ਬਲੇਡ ਨਾਲ।
ਤਾਏ ਬੱਚੀ ਬੱਚੀ ਤਾਂ ਨਹੀਂ ਬਣਾਣੀ।
ਬੱਚੀ ਕਹਾ ਹੁਣ ਤੂੰ ਬੱਚੀਆਂ ਮੁੰਨਣੇ ਵਾਲਾ ਬੰਦਾ।
ਮੈਂ ਮੁੰਨ ਦਿੰਦਾ, ਵੀਡੀਓ ਦੇਖੀ ਕੱਢ ਕੇ।
ਪਤਾ ਕਾਹਦੇ ਨਾਲ ਮੁੰਨ ਦਾ ਬਾਪੇ
ਘੋੜ ਘੋੜਾ ਤਾਂ ਮੁੰਨ ਨਹੀਂ ਹੋਇਆ ਇਹਦੇ ਤੇ।
ਬਲੇਡ ਕਾ ਮੁੰਨਦਾ ਮੈਂ, ਬਲੇਡ ਕਾ ਦਾੜੀ ਕੱਟਣ ਵਾਲੀ ਸ਼ੇਪ ਗਏ।
ਹੂੰ। ਮੈਂ ਤਾਂ ਮਸ਼ੀਨ ਲਿਆ।
ਮਸ਼ੀਨ ਗਈ ਨਹੀਂ ਹਾਲੇ, ਆਪਾਂ ਨੇ ਕੰਮ ਸ਼ੁਰੂ ਕਰਿਆ ਹੀ ਆ।
ਮਸ਼ੀਨ ਮਸ਼ੀਨਾਂ ਲੈ ਲਾ, ਬਥੇਰੇ ਗਾਹਕ ਆਉਣੇ ਰੋਜ਼ ਰੋਜ਼।
ਹਾਂ ਆਪਣੇ ਨੇ ਹੁਣ ਕੰਮ ਸ਼ੁਰੂ ਕਰਤਾ।
ਸੱਤਰ ਅੱਸੀ ਰੁਪਏ,
ਕੈਂਚੀ ਕੂੰਚੀ ਹੈਗੀ ਆਪਣੇ ਕੋਲ, ਸਾਰਾ ਕੁਝ ਦੱਸ ਦਈਏ ਬਣਾਉਣੀ ਆ।
ਸੱਤਰ ਅੱਸੀ ਰੁਪਏ ਮੈਂ ਲੈਂਦੇ ਆ।
ਜਾਨੂੰ ਮੁੜ ਕੇ ਸਿਆਲ ਆ ਜਾਣਾ ਜਦ ਤੂੰ ਇਹਦੇ ਮੁੰਨ ਹੋਣੀ ਆ ਕੈਂਚੀ ਨਾਲ।
ਆਪਾਂ ਆਪਾਂ ਤਾਂ ਵੀਹ ਰੁਪਈਏ ਲੈਂਦੇ ਆ, ਵੀਹ ਰੁਪਈਏ ਬਸ ਬਲੇਡ ਦੇ ਲੈਂਦੇ ਆ ਪੈਸੇ, ਇੱਕ ਦੋ ਰੁਪਈਏ, ਬਾਕੀ ਤਾਂ ਆਪਣੇ ਹੀ ਆ।
ਹੈਂ
ਫੇਰ ਬਲੇਡ ਲਿਆ ਕੇ ਦੋ ਰੁਪਏ।
ਇੰਨੀ ਇੰਨੀ ਬੱਚਤ ਨਾ ਕਰਿਆ ਕਰ ਕਿਤੇ ਅੰਬਾਨੀ ਇਹਨਾਂ ਨੂੰ ਕੱਟ ਜਾਵੇਂ।
ਹੋਰ ਕੀ ਆ?
ਉਹ ਨਾ ਜੀ ਨਾ,
ਭਾਈ ਲੈ ਦੇਖ ਲਓ, ਇਹਨੇ ਕਰਨੇ ਸਾਰੇ।
ਆ ਮੈਂ ਦੁੱਲੇ ਵੀਰ ਤੇ ਵੈਲਡਿੰਗ ਵੀ ਕਰਾਣੀ ਹੁੰਦੀ ਆ, ਮੈਂ ਡੈਡੀ ਦਾ ਨਾਮ ਲਾ ਦਿੰਦਾ ਬਸ, ਡੈਡੀ ਦੇ ਖਾਤੇ, ਡੈਡੀ ਫਿਰ ਪੈਸੇ ਦੇ ਦਿੰਦਾ ਹੁੰਦਾ।
ਬੰਪਰ ਨੂੰ ਚਾਰ ਪੰਜ ਸੌ ਦੀ ਵੈਲਡਿੰਗ ਕਰਾ ਲਈ, ਰੁਪਈਆ ਦੀ ਦੇ ਕੇ ਆਇਆ ਇਹਨੂੰ।
ਕਿਆ ਕਰਾ ਲਿਆ, ਕਿਆ ਹੋਇਆ?
ਟੁੱਟ ਗਿਆ
ਹਾਂ ਬਸ ਤੋੜਦਾ ਡੈਡੀ ਨੇ, ਮੈਂ ਡੈਡੀ ਆਪੇ ਦਊਗਾ ਬਾਈ।
ਨਾਟ ਪੈਣੇ ਵਾਲਾ।
ਆ ਫਿਰ ਬਾਈ ਜਿਹੜਾ ਚੀਜ਼ਾਂ ਤੋੜਦਾ ਉਹੀ ਦਿੰਦਾ ਹੁੰਦਾ ਸਮਾਨ। ਡੈਡੀ ਕਹਿੰਦਾ ਮੈਂ ਦੇ ਦੂੰਗਾ ਆਪੇ, ਤੁਸੀਂ ਕੰਮ ਕਰਾਏ ਜਾ ਕੇ। ਫਿਰ ਮੈਂ ਦੱਸਾਂ ਕਿਆ ਕਰਿਆ, ਦੋ ਤਿੰਨ ਵੈਲਡਿੰਗਾਂ ਕਰਾ ਲਈਆਂ, ਲਾਈਟਾਂ ਜੋਗੀ ਆ, ਲਾਈਟਾਂ ਲਵਾਈਆਂ, ਫਿਰ ਘਰ ਆ ਗਏ।
ਹੂੰ ਪੁੱਠੇ ਕੰਮ ਆ।
ਲੱਗਿਆ ਜੀ ਗਏ ਬਕਸਾ ਆਂਦਾ ਥੱਲੇ ਨੂੰ, ਥੱਲੇ ਨੂੰ ਆਂਦਾ ਥੱਲੇ ਨੂੰ।
ਹੂੰ
ਪਿੱਛੇ ਹੋ ਜਾ।
ਇੱਕ ਤਾਂ ਰੁਕੀ
ਆੜ ਲੱਖ ਦਾ
ਲੱਤ ਮਾਰ ਬਾਈ। ਇਹ ਤਾਂ ਪਿੱਛੇ ਹੀਰੇ ਆ, ਸਹਿਬਾ ਇਹ ਸਹਿਬਾ ਤੇ ਹੀਰਾ
ਇਹ ਤਾਰਾ ਤਾਂ ਵੱਡੀ।
ਟੈਂਪ ਦੰਨੇ ਜੀ ਦੰਨੇ ਤਾਰਾਂ ਨਹੀਂ ਵੱਢੀਆਂ ਤੇ
ਪਲਾਸ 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 ਦੇ। ਹਾਂ,
ਹਲੋ ਜੀ
ਨਹੀਂ ਵੱਡੀ।
ਰੱਖ ਦੀ।
ਉੱਧਰ ਤੋਂ ਤਾਂ ਨਹੀਂ।
ਦੇਖਿਆ ਬਾਈ ਲੱਤ ਨਾ ਮਾਰੇ ਘੋੜੀ ਪਿੱਛੇ ਤੇ। ਜੱਗਾ ਮੇਰਾ ਕਹਿੰਦਾ ਆ ਰੇ ਕਿੱਧਰ ਆਏ
ਅੱਛਾ,
ਡਰ ਗਿਆ ਦਾ।
ਮੈਂ ਕਿਹਾ ਕਿਤੇ ਉਹ ਨਹੀਂ ਜਾਣੀ ਥੱਲੇ ਦੀ ਤੋਰ ਦੇ।
ਦੇਖੋ ਦੇਖੋ ਦੇਖੋ, ਲੱਤ ਨਾ ਮਾਰੇ ਘੋੜੀ ਪਿੱਛੇ ਦੇ। ਚੱਲ ਬਾਈ, ਖੋਲ ਫਟਾਫਟ ਸਪੀਕਰਸ।
ਤਾਰਾਂ ਰਹਿ ਗਈਆਂ ਦੀਆਂ ਇੱਧਰ।
ਅੱਛਾ ਜੀ, ਠੀਕ ਹੈ ਜੀ।
ਮਾੜੀ ਇਹ ਮੂਰੇ ਨੂੰ ਆ ਕੇ।
ਚਲੋ ਹੁਣ ਖੁੱਲੂਗਾ ਜੀ। ਆ ਜਾ ਫਿਰ ਆਪਾਂ ਨੂੰ। ਆ ਗਿਆ, ਆ ਗਿਆ, ਆ ਗਿਆ। ਹੈਂ, ਆ ਗਿਆ, ਲੜਾ ਹੋ ਗਿਆ ਜੀ।
ਦੇਤਾ ਮੂਰੇ ਦਾ ਕਹੇ ਜਿਹਾ ਲੱਗਦਾ ਹੁਣ।
ਦੇਖ ਰਹੇ ਹਾਂ ਜੀ,
ਇੱਧਰ ਪਿੱਛੇ ਜਾ ਕੇ ਦੇਖਤਾ ਪੰਜ ਛੇ ਠੀਕ ਹੈ।
ਇੱਕ ਦੋ ਤਿੰਨ ਚਾਰ ਪੰਜ।
ਥੱਲੇ ਇੱਧਰ ਨੂੰ ਪਰਾਂ ਹੋ।
ਐ ਥੱਲੇ ਤੇ ਬਈ, ਗੇਰ ਤੇ ਗੇਰ ਤੇ ਗੇਰ ਤੇ ਗੇਰ ਤੇ ਗੇਰ ਤੇ। ਹਾਂ, ਵੈਰੀ ਗੁੱਡ। ਹੁਣ ਆਪਾਂ ਇੱਕ ਕੰਮ ਕਰੂੰਗੇ, ਇਹਦਾ ਸਪੀਕਰ ਖੋਲ ਲੂੰਗੇ।
ਹੋਰ ਲਾ, ਤੂੰ ਉਤਾਰ ਲਾ ਚਾਹੇ ਪਹਿਲਾਂ।
ਤਾਰੂੰਗਾ ਮੈਂ
ਹੂੰ
ਇਹਨੂੰ ਕੋਈ ਨਟ ਨਹੀਂ ਖੋਲਣ ਨੂੰ।
ਹਾਂ
ਐਂਪ ਖੋਲਣਾ।
ਇਹਦਾ ਹਾਂ ਵੀ ਹੋ ਗਿਆ ਲਿਆ।
ਥੱਲੇ ਜੂ ਖੋਲ ਲਓ ਜੀ।
ਕਿਹੜਾ ਜੂ ਤਾਂ ਅੱਡੇ 'ਤੇ ਖੁੱਲਣਾ ਇਹ।
ਆਹ ਜੀ, ਅੱਛਾ ਜੀ,
ਮਗਰਾੜ ਮਰੂੜ ਖੋਲੂੰਗੇ।
ਫਿਰ ਆਪਾਂ ਖੋਲ ਲਈ ਪਹਿਲਾਂ
ਉਹ ਦੇਈ ਯਾਰ, ਇਹ ਨਹੀਂ ਲੱਗਣੀ ਗੋਟੀ ਦੇ।
ਗੋਟੀ।
ਤੇ ਉਹ ਸੈੱਟ ਚੱਕ ਲਿਆ,
ਇੱਕ ਅੱਧਾ ਰਹਿ ਗਿਆ ਬਈ ਆਹ ਨਟ।
ਕਿਹੜਾ ਮੈਂ ਚ ਪਾ ਦੇ
ਵਿੱਚ ਪਾ ਦੇ।
ਖੋਲ ਦੂੰਗੇ, ਖੋਲ ਦੂੰਗੇ, ਸਪੀਕਰ ਖੋਲ ਦੂੰਗੇ।
ਹੈ
ਚੱਲਦੇ ਆ ਸਾਰੇ, ਰੱਖ ਲੂੰਗੇ ਫਿਰ।
ਖੋਲ ਲਾ।
ਉਹ ਲਾ ਲਾ, ਤੈਨੂੰ ਕਿਹਾ ਤਾਂ ਹੈਗਾ ਵੀ ਨਵੇਂ ਲਵਾ ਦੂੰਗਾ ਤੈਨੂੰ।
ਉਹ ਨਹੀਂ ਫਿਰ, ਉਹ ਨਹੀਂ ਫਿਰ ਲਾਉਂਗੇ ਆਪਾਂ।
ਫੇਰ ਕਾਹਨੂੰ ਲਾਉਣੇ, ਕਾਹਨੂੰ ਲਾ ਲਈ ਤੂੰ ਤੂੰ ਉਤਾਰ ਲਈ ਜਾਓ, ਮੈਨੂੰ ਪਤਾ।
ਹੈ ਕੰਮ ਆਉਂਗੇ ਨਾ,
ਲਾ ਲਈ ਜਿੱਥੇ ਲਾਉਣੇ।
ਸਾਈਡਾਂ ਲਾਉਂਗੇ ਨਾ।
ਇੱਥੇ ਹੀ ਆ ਸਾਰੇ, ਇਹਦੇ ਤਾਂ ਨਵੇਂ ਲਾਉਣੇ ਇਹਨੂੰ।
ਹੂੰ
ਤੈਨੂੰ ਕਿਹਾ ਤਾਂ ਹੈਗਾ ਵੀ ਤੇਰੇ ਵਾਲੇ ਨੂੰ ਲਵਾ ਕੇ ਜੂ ਨਵੇਂ ਲਵਾ ਦੂੰਗਾ, ਰੁਕ ਜਾ।
ਠੀਕ ਹੈ,
ਉਹਨੂੰ ਮਰੋ ਮਰੋ ਕਰੀ ਜਾਂਦਾ।
ਹੁਣ ਆਪਾਂ ਇਹਨੂੰ ਸੇਕੂਗੇ, ਸੇਕੂਗੇ।
ਤਾਂ ਗਿਰ ਜਾਣਾ ਹੁਣ। ਸੇਕ ਲਾਂਗੇ।
ਫੇਕ ਲਈ, ਉਤਾਰ ਲਈ ਚਾ।
ਜਾਥੇ ਸਾਰੀ ਜਲਦੀ ਨਹੀਂ ਤਾਂ ਸੇਕਣਾ ਹੀ ਆ।
ਹੂੰ ਲੋਹੜੀ ਨੂੰ।
ਹਾਂ,
ਹਾਂ, ਲੋੜੀ ਨਹੀਂ ਲਾਉਂਗੇ ਅੱਗੇ।
ਲੋਹੜੀ ਵਾਲੇ ਦਿਨ ਸੇਕਣਾ ਹੀ ਆ। ਆਹ ਤੇਲ ਵਾਲੀ ਬਈ ਇੱਥੇ ਰੱਖ ਦੀ ਸਾਈਡ ਪਰ, ਜੇ ਕਿਤੇ ਟੰਗ ਹੁੰਦੀ ਆ। ਹਾਂ, ਇੱਥੇ ਟੰਗ ਦੇ।
ਰੱਖ ਦਿੰਨੇ, ਬਾਅਦ ਮੈਂ ਰੱਖੂੰਗੇ।
ਫਿਰ ਆਪਾਂ ਇਹਨੂੰ ਲੈ ਕੇ ਆਉਂਗੇ ਟਰੈਕਟਰ ਪਰ। ਖੋਲ ਤੇ ਰੱਖੇ। ਸਟੀਅਰਿੰਗ ਚੇਂਜ ਕਰਨਾ।
ਅੱਛਾ, ਇੱਕਣਾ ਹੀ ਖੁੱਲਦਾ ਜੀ ਇੱਥੇ, ਮੰਨਣਾ ਦੀ ਨਹੀਂ
ਮੰਨਦਾ ਨਹੀਂ ਯਾਰ। ਨਾ ਟਾਈਟ ਕਰ ਤੁਹਾਨੂੰ ਥੋੜੇ ਥੋੜੇ ਟੁੱਟ ਜਾਣੇ ਨੇ ਪਰਾਂ ਦਾ।
ਨਾ ਟੈਟ ਕਰਨੇ ਪੈਣੇ ਬਾਈ, ਟੁੱਟ ਜਾਂਦੇ ਹੁਣ ਦੇਖਣਾ ਬਾਈ, ਨਹੀਂ ਤਾਂ ਆ ਲਿਆਂਦਾ ਬਾਈ ਸਟੀਅਰਿੰਗ ਤੇਰਾ
ਹੂੰ, ਦੁਬਾਰੇ ਆ ਜਾ।
ਪੁਰਾਣੀ ਫੋਮ ਚ ਆ ਲੱਗਿਆ ਬਾਈ।
ਓਰੀਜਨਲ ਲਾ ਦੇਣੇ।
ਆ ਚਲੋ ਆਉਂਗਾ, ਤੂੰ ਲੱਗ ਜਾ ਫੇਰ।
ਮੰਨਦਾ ਨਹੀਂ
ਬੜਾ ਟਾਈਟ ਆ ਯਾਰ।
ਜ਼ੋਰ ਇਹ ਤਾਂ ਐ ਕਦੇ ਮੁੜ ਕੇ ਖੋਲਣੀ।
ਇਹੀ ਤਾਂ ਮੈਂ ਦੇਖਦਾ, ਇੰਨਾ ਤਾਂ ਟਾਈਟ ਕਰਿਆ ਨਹੀਂ ਗਾ ਯਾਰ ਅਸੀਂ।
ਕਰਿਆ ਹੋਣਾ ਵੀਰੇ,
ਮਗਲੈਲ ਪਾ ਦੇਣਾ ਤੇ
ਇਹ ਚੱਕਰ ਮੈਂ ਲੈਣ ਦਾ ਨਹੀਂ।
ਗੋਲੀਆਂ ਜੀ ਪਈਆਂ ਹੋਈਆਂ ਵਿੱਚ।
ਆ ਹੋਰਨ ਦੀ ਸੁੱਚ ਡਰ ਗਿਆ।
ਮੈਂ ਡਰੇ ਗਿਆ ਤਾਂ
ਹੌਰਨ
ਵੱਡੇ ਲਵਾਏ ਨੇ, ਥੱਲੇ ਵਾਲੇ ਵੱਜਦੇ ਨਹੀਂ ਹੈਗੇ।
ਪੰਜ ਹੌਰਨ ਦੇ ਵਜਾ ਕੇ ਰੱਖਦੇ ਆ।
ਕਰੰਟ ਲੱਗਦਾ ਬਾਈ, ਮੈਨੂੰ ਵੀ ਪਤਾ ਹੈ
ਕਰੰਟ ਵੱਜੇ ਇਹਨੂੰ ਦਸ ਵਜੇ ਤੋਂ ਮੈਂ
ਨਾ ਮੇਰੇ ਤਾਂ ਲੱਗੇ ਨੀ। ਹੋਰਨ ਵਾਲੀ ਸੁੱਚ ਦੇਖ ਤੂੰ, ਆ ਦੇ।
ਕਰੰਟ ਲੱਗਦਾ ਹੁਣ।
ਲੈ, ਮੇਰੇ ਤਾਂ ਲੱਗੇ ਨੀ।
ਉਹ ਵੀ ਤਾਂ ਲੇਟੀਆਂ ਕਰ।
ਦੇਖਦਾ ਵਜਾ ਕੇ ਇਹਨੂੰ ਰੱਖ ਦਈਏ।
ਬਾਕੀ ਬਈ ਹਾਂ ਇੱਧਰ ਨੂੰ ਆ। ਲਓ ਜੀ ਬਾਈ, ਕਰਤਾ ਆਪਾਂ ਨੇ ਖਾਲੀ ਸਾਰਾ ਕੱਲਾ ਕੱਲਾ। ਟਰੈਕਟਰ ਵੀ ਕਰਤਾ ਭੋਡਾ, ਬੂ ਵੀ ਖੋਲਤਾ।
ਮੋੜਾ ਕਰਤਾ।
ਆ ਨਟ ਚੱਕ ਇਹ ਸਾਂਭਦਾ ਆ। ਦੇਖੋ, ਨਟ ਥੱਲੇ ਛੱਡ ਦਿੰਦਾ, ਉਹਦੇ ਪੈਰਾਂ 'ਚ ਵੱਜੂਗੇ ਫਿਰ ਫਿਰ ਲੱਭਣੇ ਵੀ ਨਹੀਂ। ਆ ਚੱਕ ਲੈ ਤੁਹਾਨੂੰ, ਆਹ ਕੰਮ ਨਾ ਕਰ ਯਾਰ।
ਹਾਂ, ਖਾਸਾ ਲੰਬਾ ਬਈ ਇਹਦਾ।
ਲਓ ਜੀ,
ਕਰਤਾ ਕੰਮ।
ਕੱਲਾ ਕੱਲਾ ਪੁਰਜਾ ਕਰਤਾ ਹੁਣ।
ਅੱਛਾ ਅੱਛਾ ਮੈਂ ਲੈਣਾ ਬਈ,
ਛਣ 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 ਛਣ, ਇਹਨਾਂ ਨੂੰ ਵੀ ਖੋਲ ਹੁਣ।
ਚੱਲ
ਮੈਂ ਤਾਂ ਖੋਲ ਦੂੰਗਾ ਮੈਂ ਸਾਰੇ।
ਖੋਲ ਦੇ ਫਿਰ।
ਇਹ ਬਈ ਐ ਖੁੱਲਦੀ ਆ ਇਹ ਪੇਪਰ ਉੱਪਰ ਇਹਦੇ ਵਿੱਚ ਫਿੱਟ ਕਰੀ ਵੀ ਤੀ ਆਪਾਂ ਨੇ। ਹਾਏ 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 ਹਾਏ, ਕਸਣ ਨੂੰ ਵੀ ਇੰਨੇ ਦਿਨ ਲੱਗਦੇ, ਖੋਲਣ ਨੂੰ ਵੀ ਇੰਨੇ ਦਿਨ ਲੱਗਦੇ।
ਖੋਲਣ ਦਾ ਟਾਈਮ ਘੱਟ ਲੱਗਿਆ ਬਈ, ਕਸਮ ਨੂੰ ਦੋ ਤਿੰਨ ਦਿਨ ਲੱਗ।
ਲੈ
ਹੂੰ, ਤੈਂ ਕਿਹੜੇ ਕੋਈ ਖੋਲਿਆ ਨਟ?
ਆਹ ਫੜੀ, ਇਹ ਕਿਹੜਾ ਖੂਹ
ਹੂੰ,
ਹੁਣ ਚੱਕ ਕੇ ਖੜਿਆ ਪਿਆ ਜੀ ਇਹ ਇੱਧਰ।
ਵੱਢਣੀ ਹੈ ਨਾ ਬਈ ਇਹ, ਚਲ ਵੱਢ ਕੇ ਖੜ ਜਾ ਸਾਰੇ ਬਈ।
ਹਾਂ, ਪਲਾਸ ਬੰਨਾ ਖੜ ਜਾ।
ਇਹ ਬਾਈ ਪੰਚ ਨੂੰ ਗਿਫਟ ਕਰਨੇ ਆ। ਠੀਕ ਹੈ,
ਇਹਨੇ ਮੈਨੂੰ ਦੇਣੇ ਬਈ ਇਹ ਸਾਰੇ।
ਤੇਰੇ ਹੀ ਆ ਬਾਈ ਟਰੈਕਟਰ ਤੇਰਾ।
ਟਰੈਕਟਰ ਵੀ ਮੇਰਾ,
ਸਪੀਕਰ ਦਾ ਆ, ਸਪੀਕਰਾਂ ਦੀ ਆਵਾਜ਼ ਬੂਝ ਬਾਈ ਉੱਕਣਾ ਹੀ ਪਈ ਤੀ ਹੁਣ ਵੀ।
ਅਸੀਂ ਤਾਂ ਲੈਣੇ ਆ, ਚੱਲੇ ਫੇਰ ਪਤਾ ਲੱਗੂਗਾ।
ਬੇਸ਼ੱਕ ਇਹ ਬਸ ਪਰਦਾ ਹੀ ਘਸਿਆ ਹੋਇਆ ਇਹਦਾ ਨਾ।
ਆਹ ਕਿਆ ਚੀਜ਼ ਬਈ?
ਇਹ ਟਵਿੱਟਰ ਨੂੰ ਛਣ ਛਣ ਹੋ ਜੇ।
ਜਿਹੜੇ ਬਣੇ ਉਹਨੂੰ ਲਾਏ ਤੇ ਫੋਟੋ ਨੂੰ ਐ ਸੱਸਣ ਸੱਸਣ ਕਰ ਦਿੰਦੇ।
ਹੂੰ।
ਹੂੰ,
ਲੈ ਤੂੰ ਆ ਖੋਲ ਸੰਸਨ ਫਲਾ ਚੱਕ,
ਲੈ।
ਇਹ ਤੇ ਬਈ ਇਹ ਵੀ ਤਾਂ ਲੋੜ ਆਪਾਂ ਨੂੰ।
ਤਾਰਾਂ ਵੱਢ, ਛੇਤੀ ਕਰ।
ਕਰ ਇੱਧਰ ਨੂੰ ਖੋਲ,
ਨਾ
ਖੋਲੇ ਇੱਕ ਨਟ ਵੀ ਯਾਰ, ਇੱਕ ਨਟ ਨਹੀਂ ਖੋਲੇ।
ਖੋਲ ਖੋਲ
ਚੱਕਦਾ ਸਹੀ ਤੂੰ
ਇਹਨੂੰ ਨਾ ਨਹੀਂ ਨਾ ਮਾਰਦੇ
ਬਾਈ, ਮਸ਼ੀਨ ਵਾਲੇ ਵਾਂਗੂ ਚੱਲਦਾ ਕੰਮ।
ਮੈਨੂੰ।
ਸਾਨੂੰ ਆ ਗੋਟੀ ਸੈੱਟ ਨੇ ਨਜ਼ਾਰਾ ਲਿਆ ਤਾਂ ਨਹੀਂ, ਸਾਰੀ ਦਿਹਾੜੀ ਲੱਗੇ ਰਹਿਣਾ ਅਸੀਂ।
ਦੇਖੀ
ਲੰਬੀ ਲੰਬੀ ਤਾਰਾਂ ਵੱਢ ਲਗਾ। ਤਿੰਨ ਤਿੰਨ ਹਾਂ ਛੇ ਛੇ ਹੋ ਗਿਆ, ਧੱਕ ਧੱਕ ਕਰਦੀ
ਚਾ
ਹੂੰ
ਹੈ।
ਬੰਦ
ਕਿਆ ਵੀਰੇ, ਕਿਹੜਾ ਖੋਲਦਾ?
ਖੋਲ ਸਪੀਕਰ, ਖੋਲ ਸਪੀਕਰ ਖੋਲ ਪਹਿਲਾਂ।
ਆਹ
ਆਹਾ ਕਹਿੰਦਾ ਏ ਲੈ
ਹੂੰ ਵੱਢ ਇਹਨੂੰ ਤਾਰ।
ਪਲਾਸ ਜਦੀ ਰੱਖ ਦਿੰਦਾ।
ਖੋਲਦੀ ਆ ਉਹ।
ਚੱਲ ਹੁਣ ਇਹ ਆਹ ਨਟ ਖੋਲ। ਲਓ ਜੀ ਬਾਈ, ਸਾਰਾ ਸਮਾਨ ਤਾਂ ਖੋਲਤਾ, ਹੁਣ ਹਿੱਸਾ ਵੀ ਕਰ ਦਈਏ ਕੱਪੜਾ ਕੁਪੜਾ ਮਾਰ ਕੇ ਸਾਫ਼। ਤੇ ਬੇਸਾਂ ਬਾਈ ਐਨ ਓਰੀਜਨਲ ਪਈਆਂ ਉੱਕਣਾ ਹੀ ਸਾਫ਼ ਆ, ਕੋਈ ਇਹਦੇ ਵਿੱਚ ਉਹ ਨਹੀਂ, ਪਟੀ ਵੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗੀ ਬੇਸ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣੀ ਹੋਈ, ਆਪਾਂ ਨੇ ਜਮਾਂ ਹੀ ਜਾਇਜ਼ ਰੇਟ ਪਰ ਦੇ ਦੇਣੀ। ਠੀਕ ਆ ਜੀ, ਪੰਦਰਾਂ ਸੌ ਦੇ ਹਿਸਾਬ ਨੂੰ ਦੇਣੀ ਆ ਬਾਈ ਬੇਸਾਂ ਇਹ, ਵਿੱਚੇ ਪੰਦਰਾਂ ਇੰਚੀ, ਵਿੱਚੇ ਦਸ ਬਾਰਾਂ, ਪੰਜ ਬੇਸਾਂ। ਜੇ ਕਿਸੇ ਨੇ ਲੈਣੀਆਂ ਹੋਈਆਂ ਤਾਂ ਲੈ ਜਿਓ। ਅੱਜ ਆਹ ਤਾਰ ਵੱਢੋ ਇਹਦੀ। ਆਹ ਬੇਸ ਦਾ ਇਹਦਾ ਕੁੱਪਾ ਗਿਰ ਗਿਆ ਤਾ, ਇਹ ਲਵਾ ਵੀ ਦੇਵਾਂਗੇ ਆਪਾਂ, ਲਵਾ ਕੇ ਦੇ ਦੂੰਗੇ। ਉਹ ਤਾਰ ਵੱਢ ਦੇ ਉਹਦੀ,
ਤੇ
ਲੜ ਗਈ ਚੋਂ ਵੱਢ ਦੇ। ਇੰਨਾ ਤਾਮਝਾਮ ਲੱਗਿਆ ਵਾ ਤਾ ਸਾਰਾ ਖੋਲਤਾ, ਹੁਣ ਜਮਾਂ ਹੀ ਆਪਾਂ ਨੇ ਸਿੰਪਲ ਕਰਨਾ ਟਰੈਕਟਰ। ਬੇਸਾਂ ਬਹੁਤ ਹੈਵੀ ਲੱਗੀਆਂ ਹੋਈਆਂ ਬਾਈ ਇਹ।
ਸਿੰਪਲ ਹੋ ਗਈ।
ਆਪਾਂ ਨੇ ਡੈਕ ਵੀ ਹੈਵੀ ਲਾਇਆ ਤਾ, ਡੈਕ ਤਾਂ ਚਲੋ ਸਾਡਾ ਅਸੀਂ ਲਾ ਹੀ ਦੇਣਾ ਆਪਣਾ। ਇਹਦੀ ਰਿਪੇਅਰ ਕਰਾ ਕੇ, ਕਿਉਂਕਿ ਹੈਵੀ ਬਹੁਤ ਤਿਆਰ ਕਰਾਇਆ ਤਾ ਇਹ। ਹੈ ਚਾਰ ਵਾਲਾ ਤਾਂ ਛੇ ਚਲਾਉਂਦਾ ਤਾ ਤਾਂ ਵੀ।
ਯਾਰ ਹੋ ਗਿਆ
ਸਕਰੀਨ ਇਹਦਾ ਇਹ ਵੀ ਆਪਾਂ ਨੇ ਚਲਾ ਲੈਣੀ, ਇਹ ਵੀ ਲਾਉਂਗੇ। ਬਾਕੀ ਛਤਰੀ ਛੁਤਰੀ ਨੂੰ ਪੇਂਟ ਪੂੰਟ ਕਰਾਵਾਂਗੇ ਆਪਾਂ ਹੁਣ। ਬਕਸਾ ਬੁਕਸਾ ਦੇ ਪਾਤੇ ਖਿਲਾਰੇ, ਸਪੀਕਰ ਪੰਜ ਦੇ ਹੋ ਗਏ ਹੈਂ ਬਾਈ। ਹਾਂਜੀ ਬਾਈ, ਅੱਜ ਸਫਾਈ ਚੱਲ ਰਹੀ ਹੀਰੇ ਦੀ ਹੁਣ।
ਜੀ ਬਈ,
ਹੁਣ ਬਾਕੀ ਕੰਮ ਵਿੱਚ ਨੂੰ ਰੋਕ ਦੇਣੇ, ਹੁਣ ਦੌੜਾਂ ਆਉਣੀਆਂ ਨੇ, ਹੁਣ ਇਹਦੀ ਸ਼ੁਰੂ ਕਰਨੀ ਮਿਹਨਤ।
ਮਿਹਨਤ ਲਵਾਓਗੇ ਬਈ।
ਹੂੰ ਇਹ ਕਰ ਦੇ ਕਿੰਨੀ ਹੋਈ ਵੀ
ਕਰ ਕਿਵੇਂ ਜਵਾਈ ਫਿਰਦਾ।
ਇੱਕ ਖਰਖਾ ਬਹੁਤ ਘੱਟ ਵੱਜਦਾ ਤਾ ਹੁਣ ਹੱਥ ਹੁੱਥ ਵੀ ਨਹੀਂ ਫਿਰਦਾ ਤਾ।
ਹੁਣ ਡੇਲੀ ਫਿਰਿਆ ਕਰੂ ਬਾਈ।
ਪਹਿਲਾਂ ਪੰਜ ਵਿੱਚ ਨੂੰ ਲੱਗ ਗਿਆ ਤਾ ਯਾਰ ਫੇਰਨ, ਹੁਣ ਜਿੱਦਾਂ ਇਹ ਗੇਰਨੇ ਤੇ ਬਚਿਆ ਨਾ, ਜਿੱਦਾਂ ਹਟ ਗਿਆ।
ਹੁਣ ਬਾਈ ਪਛਾੜੀਆਂ ਦੀਆਂ ਉਹ ਪਈਆਂ ਨਾ, ਪਛਾੜੀ ਲੈ ਕੇ ਫਿਰੂੰਗੇ ਕੱਲ ਨੂੰ।
ਹਟ ਜਾ, ਲੱਤਾਂ ਵਾਲਾ ਕੰਮ ਨਾ ਰੱਖ, ਮੈਂ ਤੈਨੂੰ ਦੱਸਾਂ।
ਫਿਰ ਪਛਾੜੀਆਂ ਸ਼ੁਰੂ ਹੋਈ ਨਹੀਂ ਕਾ ਵੀਰੇ?
ਮੈਂ ਕਹਿੰਦਾ ਵੀ ਪਿਆਰ ਨਾਲ
ਕੰਨ ਨਾ ਥੱਲੇ ਜੇ ਕਰ।
ਖਾ ਖਾ ਖਾ, ਤੰਗ ਬਹੁਤ ਕਰਨ ਲੱਗ ਗਿਆ ਇਹ।
ਹੁਣ ਬਾਈ ਕੱਢਦਾ ਹੁੰਦਾ ਨਹੀਂ ਹੈਗਾ ਹੁਣ ਦਿੱਕਤ ਦੇ ਵਿੱਚ।
ਹੁਣ ਖੁਰਾਕ ਪੈ ਲਈ,
ਰੂਟੀਨ
ਸਰੀਰ ਵੀ ਐਨ ਪੂਰਾ ਫਿੱਟ ਕਰੀ ਫਿਰਦਾ ਹੁਣ।
ਤਿਆਰ ਆ ਹੁਣ ਤਾਂ ਗੱਡੀਆਂ।
ਮੈਂ ਮਿਹਨਤ ਦੀ ਲੋੜ ਆ ਹੁਣ ਪੂਰਾ। ਹਟ ਜਾ ਹਟ ਜਾ। ਪਰ ਇੱਕ ਗੱਲ ਆ ਬਈ, ਇਹ ਢਿੱਡ ਨਹੀਂ ਛੱਡਦਾ। ਜਿੱਦਾਂ ਦੂਏ ਘੋੜੇ ਹੋਰ ਢਿੱਡ ਛੱਡ ਜਾਂਦੇ ਨਾ, ਢਿੱਡ ਨਹੀਂ ਛੱਡਦਾ, ਢਿੱਡ ਦਾ ਬਹੁਤ ਫਰਕ ਹੈਗਾ ਵੀ ਫਿੱਟ ਰੱਖਦਾ ਆਪਣੇ ਆਪ ਨੂੰ।
ਰੁਕਣਾ ਬਈ ਜਿਵੇਂ ਕਿ ਹੁਣ ਦੂਏ ਘੋੜੇ ਖਾਈ ਜਾਂਦੇ ਆ, ਇਹਨੇ ਜਿੰਨੀ ਕੁ ਲੋੜ ਉਨਾ ਕੁ ਖਾਣਾ ਇਹਨੇ।
ਇੰਨਾ ਕੁ ਖਾਣਾ ਇਹ ਨਹੀਂ ਹੈਗਾ ਵੀ ਖਾਈ ਜਾਣਾ।
ਜੇ ਤੁਸੀਂ ਹੋਰ ਪਾ ਦੂੰਗੇ ਨਾ ਤਾਂ ਵੀ ਨਹੀਂ ਖਾਣਾ ਹੈਗਾ।
ਹੂੰ ਜੋ ਮਰਜ਼ੀ ਕਰੀ ਜਾਓ, ਬਸ ਮਾੜਾ ਮੋਟਾ ਖਾ ਲੂੰਗਾ। ਹੁਣ ਇਹਨੂੰ ਭੁੱਖ ਲੱਗੀ ਵੀ ਆ, ਹੁਣ ਇਹਨੇ ਪਹਿਲਾਂ ਵੇਟ ਕਰ ਲਈ, ਹੁਣ ਪਾਇਆ ਤਾ ਇਹਨੂੰ ਬਈ, ਹੁਣ ਲੱਗਿਆ ਵਾ ਖਾਣ।
ਖਾ ਖਾ ਰਹੇ ਆ ਹੁਣ ਤਾਂ।
ਹੁਣ ਇੱਕ ਲੂਸਣ ਬਈ ਪਾਉਂਦੇ ਆ ਇਹਨੂੰ, ਤੂੜੀ ਆਪਣੀ ਖਤਮ ਹੋ ਗਈ।
ਲੂਸਣ ਲੂਸਣ ਖਾਂਦਾ ਹੁਣ।
ਫਿਰ ਆਗ ਊਗ ਜੇ ਟੁੱਕੇ ਪਏ ਹੁੰਦੇ ਆ ਵਿੱਚ ਥੋੜ੍ਹੇ ਜਿਹੇ, ਉਹ ਪਾ ਦਈਦੇ ਇੱਕ ਟਾਈਮ।
ਉਹ ਪਾ ਦਿੰਦੇ ਆ।
ਫਿਰ ਆਗ ਇੱਕ ਗਰਮ ਹੁੰਦੇ ਆ, ਨਾਲੇ ਗਰਮੀ ਘੱਟ ਪੈਂਦੀ ਆ ਫਿਰ ਘੋੜੇ ਠੰਡ ਕਰਕੇ ਵਧੀਆ ਰਹਿੰਦੇ।
ਸਰਦੀ 'ਚ ਠੀਕ ਰਹਿੰਦਾ।
ਕਿ ਨਹੀਂ ਪਾ ਦਈਏ ਇੱਕ ਵਾਰੀ ਹੁਣ ਇਹਨੂੰ।
ਹਾਂਜੀ ਹਾਂ। ਗੱਡੀ ਚਮਕਦੀ ਹੈ ਜੀ। ਜੀਪ ਕੱਢੀ ਹੀਰੇ
ਇਹ ਤਾਂ ਪਤਾ ਨਹੀਂ ਬੰਦੇ ਨੂੰ ਥੋੜਾ ਦਿਖ ਜਾਂਦਾ
ਐ।
ਬਾਈ। ਆਪਾਂ ਨੂੰ ਆਹ ਚੀਜ਼ ਦਿੱਕਤ ਆਉਂਦੀ ਸੀ, ਦੇਖੋ ਇਹਦੀ ਨਾ ਬੱਖੀ ਨਹੀਂ ਭਰਦੀ ਸੀ।
ਹਾਂਜੀ
ਹੁਣ ਦੇਖੋ ਬੱਖੀ ਐਨ ਹੱਡ ਜਿਹਾ ਨਹੀਂ ਦਿਖਦਾ ਹਨਾ।
ਹਾਂਜੀ ਹਾਂ,
ਮਾਂ ਜੀ ਚਾਹੁੰਦਾ ਵੀ ਘੋੜਾ ਐਂ ਗੋਲ ਰਹੇ ਜਾਵੇ, ਹੋ ਗਿਆ ਬਸ।
ਹੋ ਗਿਆ ਹੁਣ ਤਾਂ।
ਹਾਂ, ਬਾਕੀ ਪਾਣੀ ਪੂਣੀ ਥੋੜ੍ਹਾ ਜਿਹਾ ਹੁਣ ਘੱਟੇ ਪੀਂਦਾ ਇਹ, ਸਹਿਬਾ ਤਾਂ ਪੀ ਜਾਂਦੀ ਆ। ਤੇ ਪਾਣੀ ਫਿਰ ਗਰਮੀਆਂ 'ਚ ਵੀ ਹਜੇ ਘੱਟੇ ਪੀਂਦਾ, ਜ਼ਿਆਦਾ ਡੋਲਦਾ ਹੀ ਆ ਇਹ, ਪੀਂਦਾ ਘੱਟ, ਇਹਦੇ ਕੋਲ ਰੱਖਣ ਵੀ ਨਹੀਂ ਹੁੰਦਾ। ਤੇ ਰੱਖਦੇ ਇਹਨੂੰ ਤਾਂ
ਰੱਖਦਾ ਵੀ ਨਹੀਂ ਹੈਗਾ, ਪੈਰ ਮਾਰ ਮਾਰ ਕੇ ਗੇਰ ਦਿੰਦਾ।
ਥੱਲੇ ਗਿਰ ਜਾਂਦਾ।
ਸਹਿਬਤ ਤੇ ਬਈ ਚੱਲ ਰੱਖ ਲੈਂਦੀ ਆ,
ਸਹਿਬਾ ਵੀ ਜੇ ਖਾਲੀ ਹੋ ਗਈ ਬਾਲਟੀ, ਖੁਰਲੀ ਵੀ ਖਾਲੀ ਹੋ ਗਈ ਜਦੇ ਇਹਨਾਂ ਨੇ ਥੱਲੇ।
ਗੇਰਦੇ ਨਹੀਂ। ਅੰਦਰਲੀ ਥੱਲੇ ਠੀਕ ਆ।